ਨਿਹੰਗ ਸਿੰਘਾਂ ਦੇ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ। ਜੀ ਹਾਂ, ludhiana ਬੱਸ ਸਟੈਂਡ ਦੇ ਨੇੜੇ ਧਿਆਨ ਸਿੰਘ ਕੰਪਲੈਕਸ ਦੇ ਕੋਲ ਨਜਾਇਜ਼ ਤੌਰ ਤੇ ਨਿਹੰਗ ਸਿੰਘਾਂ ਦੇ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਕਾਰਨ ਮੌਕੇ ਤੇ ਪੁਲਿਸ ਜਿਹੜੀ ਹੈ ਉਹ ਬੱਸ ਸਟੈਂਡ ਪਹੁੰਚਦੀ ਹੈ ਤੇ ਮੌਕੇ ਤੇ ਨਿਹੰਗ ਸਿੰਘਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨਜਾਇਜ਼ ਕਬਜ਼ੇ ਦਾ ਮਾਮਲਾ ਹੈ। ਦਰਅਸਲ ਇਹ ਕੰਪਲੈਕਸ ਜਿਹੜਾ ਆ ਧਿਆਨ ਸਿੰਘ ਕੰਪਲੈਕਸ ਬੱਸ ਸਟੈਂਡ ਦੇ ਬਿਲਕੁਲ ਕੋਲ ਹੈ। ਇਸ ਕੰਪਲੈਕਸ ਤੇ ਨਜਾਇਜ਼ ਕਬਜ਼ਾ ਜਿਹੜਾ ਆ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਕਾਰਨ ਪੁਲਿਸ ਦੇ ਵੱਲੋਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਜੋ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੱਸਿਆ ਜਾ ਰਿਹਾ ਕਿ ਨਜਾਇਜ਼ ਕਬਜ਼ਾ ਜਿਹੜਾ ਆ ਉਹ ਇਸ ਕੰਪਲੈਕਸ ਤੇ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਨਰਿੰਦਰ ਜੁੜ ਚੁੱਕੇ ਨੇ ludhiana ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਨਰਿੰਦਰ, ਕੀ ਮਾਮਲਾ ਹੈ? ਇਹ ਜਿਹੜੇ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਨੇ, ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਸੀ ਕੰਪਲੈਕਸ ਦੇ ਉੱਪਰ ਇਹਨਾਂ ਦੇ ਵੱਲੋਂ।
ਦੇਖੋ, ਇਹ ਪ੍ਰਾਪਰਟੀ ਜਿਹੜਾ ਵਾ ਪੂਰਾ ਮਾਮਲਾ ਵਿਵਾਦ ਦਾ ਹੈਗਾ, ਪ੍ਰਾਪਰਟੀ ਵਿਵਾਦ ਚੱਲ ਰਿਹਾ ਸੀਗਾ। ਤਾਂ ਇੱਕ ਪਾਰਟੀ ਜਿਹੜੀ ਆ ਇਹ ਜਿਹੜਾ ਕਬਜ਼ਾ ਕਰਨ ਦੇ ਲਈ ਆਈ ਸੀ। ਤਾਂ ਇਹ ਪਹਿਲਾਂ ਵੀ ਜਿਹੜਾ ਵਾ ਇਹਨਾਂ ਦਾ ਵਿਵਾਦ ਜਿਹੜਾ ਵਾ ਪਹਿਲਾਂ ਚੱਲ ਰਿਹਾ ਸੀਗਾ। ਤਾਂ ਪਹਿਲਾਂ ਅਕਸਰ ਲੜਾਈ ਝਗੜੇ ਇਹਨਾਂ ਦੇ ਹੁੰਦੀ ਸੀ। ਅੱਜ ਇਹ ਜਿਹੜੇ ਆ ਰਾਤ ਦੇ ਰਾਤ ਜਿਹੜੇ ਨਿਹੰਗ ਸਿੰਘਾਂ ਨਾਲ ਲੈ ਕੇ ਆਏ ਨੇ, ਤਾਂ ਉੱਥੇ ਆ ਕੇ ਜਿਹੜਾ ਵਾ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਤੁਰੰਤ ਜਿਹੜੀ ਆ ਦੂਸਰੀ ਪਾਰਟੀ ਨੇ ਪੁਲਿਸ ਨੂੰ ਕਾਲ ਕੀਤੀ, ਤਾਂ ਪੁਲਿਸ ਜਿਹੜੀ ਬੱਸ ਸਟੈਂਡ ਦੀ ਚੌਂਕੀ ਪੁਲਿਸ ਆ ਉਹ ਮੌਕੇ ਤੇ ਪਹੁੰਚੀ। ਉਹਨਾਂ ਨੇ ਉਹਨਾਂ ਨੂੰ ਆ ਕੇ ਜਿਹੜਾ ਵਾ ਫਿਲਹਾਲ ਹਿਰਾਸਤ ਦੇ ਵਿੱਚ ਲਿੱਤਾ ਵਾ। ਪੁੱਛਗਿੱਛ ਜਿਹੜੀ ਕਰ ਰਹੇ ਨੇ ਕਿ ਕਿਹਨਾਂ ਦੇ ਨਾਲ ਤੁਸੀਂ ਆਏ ਹੋ, ਕਿਹਨਾਂ ਦੇ ਨਾਲ ਇਹ ਜਿਹੜਾ ਵਾ ਵਿਵਾਦ ਹੈਗਾ ਵਾ ਤੁਹਾਡਾ, ਜਾਂ ਤੁਹਾਡੇ ਕੋਲ ਪ੍ਰਾਪਰਟੀ ਕਾਗਜ਼ ਨੇ। ਇਹ ਸਾਰੀ ਜਿਹੜੀ ਪੁੱਛਗਿੱਛ ਜਿਹੜੀ ਪੁਲਿਸ ਇਸ ਮਾਮਲੇ ਦੇ ਵਿੱਚ ਕਰ ਰਹੀ ਆ। ਤਾਂ ਇਹਦੇ ਵਿੱਚ ਦੇਖੋ ਜੀ, ਗੱਲ ਸਿੱਧੀ ਸਾਹਮਣੇ ਆ ਜਾਂਦੀ ਹੈ ਕਿ ਜਦੋਂ ਇਹ ਪ੍ਰਾਪਰਟੀ ਵਿਵਾਦ ਹੁੰਦੇ ਨੇ ਤਾਂ ਅੱਜ ਕੱਲ ਜਦੋਂ ਨਿਹੰਗ ਸਿੰਘਾਂ ਨਾਲ ਲੈ ਕੇ ਆਉਂਦੇ ਨੇ ਤਾਂ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉੱਥੇ ਵਿਵਾਦ ਜਿਹੜਾ ਵਾ ਵੱਧ ਜਾਂਦਾ ਵਾ। ਤਾਂ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਜਿਹੜੀ ਆ ਤਫਤੀਸ਼ ਕਰ ਰਹੀ ਹੈ, ਪੂਰੀ ਜਾਂਚ ਜਿਹੜੀ ਹੈ ਜੁਟਾ ਰਹੀ ਹੈ ਪੁਲਿਸ।
ਤਾਂ ਕਿਸੇ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਜਦੋਂ ਕਬਜ਼ਿਆਂ ਦੀ ਗੱਲ ਆਉਂਦੀ ਹੈ ਤਾਂ ਲੜਾਈ ਝਗੜਾ ਹੋ ਜਾਂਦਾ ਹੈ। ਇਸ ਤਰੀਕੇ ਦੀ ਕੋਈ ਖਬਰ ਤਾਂ ਨਹੀਂ ਨਿਕਲ ਕੇ ਸਾਹਮਣੇ ਆਈ?
ਦੇਖੋ, ਜਿਵੇਂ ਪਹਿਲਾਂ ਦੱਸਿਆ ਕਿ ਜਦੋਂ ਨਿਹੰਗ ਸਿੰਘਾਂ ਨੂੰ ਉੱਥੇ ਮੌਕੇ ਤੇ ਬੁਲਾਇਆ ਜਾਂਦਾ ਵਾ ਤਾਂ ਇਹ ਅਕਸਰ ਲੜਾਈ ਝਗੜੇ ਵੱਧ ਜਾਂਦੇ ਨੇ। ਤਾਂ ਅੱਜ ਵੀ ਇਹ ਮਾਮਲਾ ਜਿਹੜਾ ਵਾ ਵਧਣ ਲੱਗਾ ਸੀ, ਤਾਂ ਮੌਕੇ ਤੇ ਜਿਹੜੇ ਆਸ-ਪਾਸ ਦੇ ਪੜੋਸ ਦੇ ਲੋਕ ਸੀਗੇ ਜਾਂ ਜਿਨ੍ਹਾਂ ਦੀ ਪ੍ਰਾਪਰਟੀ ਸੀਗੀ, ਉਹਨਾਂ ਨੇ ਤੁਰੰਤ ਜਿਹੜੀ ਆ ਪੁਲਿਸ ਨੂੰ ਕਾਲ ਕੀਤੀ, ਤਾਂ ਤੁਰੰਤ ਜਿਹੜੀ ਆ ਪੁਲਿਸ ਮੌਕੇ ਤੇ ਪਹੁੰਚੀ ਆ। ਫਿਲਹਾਲ ਪੁਲਿਸ ਨੇ ਇਹਨਾਂ ਸਾਰਿਆਂ ਨੂੰ ਆਪਣੇ ਹਿਰਾਸਤ ਦੇ ਵਿੱਚ ਲਿੱਤਾ ਵਾ। ਇਹਨਾਂ ਦੇ ਜੋ ਹੱਥਾਂ ਦੇ ਵਿੱਚ ਜੋ ਕਿਰਪਾਨਾਂ ਸੀ ਜਾਂ ਹੋਰ ਤਰ੍ਹਾਂ ਦੇ ਕੋਈ ਹਥਿਆਰ ਸੀ, ਤਾਂ ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੂਰੀ ਜਾਂਚ ਕਰ ਰਹੀ ਹੈ।
ਜੀ, ਤਾਂ ਬਿਲਕੁਲ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ।
ਸਰ, ਕੀ ਮਾਮਲਾ ਜੋ ਹੈ?
ਵੈਰੀਫਾਈ ਕਰਨਾ, ਗੇਟ ਤੋੜ ਕੇ ਵੜ ਗਏ ਸੀ, ਵੈਰੀਫਾਈ ਕਰਨਾ ਸਵੇਰੇ।
ਕੀ ਮਸਲਾ ਜੀ? ਕਿੰਨੇ ਸੀ ਸਰ, ਕਿੰਨੇ ਜਾਣੇ?
ਮਸਲਾ ਦਾ ਪਤਾ ਕੋਈ ਨਹੀਂ, ਵੈਰੀਫਾਈ ਕਰਨਾ। ਪਤਾ ਹੀ ਕੋਈ ਨਹੀਂ, ਵੈਰੀਫਾਈ ਕਰਨਾ, ਵੈਰੀਫਾਈ ਕਰਕੇ ਬਾਅਦ ਚ ਪਤਾ ਹਾਂਜੀ।
ਕਿਹੜੇ ਇਲਾਕੇ ਦੇ ਵਿੱਚ ਘਟਨਾ ਹੋਈ ਹੈ? ਕਿਹੜੇ ਇਲਾਕੇ ਦੀ ਘਟਨਾ ਹੈ ਸਰ?
ਇਲਾਕਾ ਇੱਥੇ ਬੱਸ ਸਟੈਂਡ ਚੌਂਕੀ ਡਿਵੀਜ਼ਨ ਨੰਬਰ 5 ਦੀ ਜੀ।
ਕਿੰਨੇ ਬੰਦੇ ਸੀ ਸਰ?
ਬੰਦੇ ਦਾ ਪਤਾ ਲੱਗੂ, ਹੁਣ ਲੈ ਕੇ ਆਏ, ਬਾਅਦ ਚ ਪਤਾ ਕਰਨਾ ਵੈਰੀਫਾਈ ਕਰਕੇ।
ਨਹੀਂ, ਹੁਣ ਇਸ ਫਿਲਹਾਲ ਗੱਡੀ ਦੇ ਵਿੱਚ ਤੁਸੀਂ ਲੈ ਕੇ ਜਾ ਰਹੇ, ਕਿੰਨੇ ਨਿਹੰਗ ਸੀ, ਕੌਣ ਸੀ?
ਮੈਂ ਕਿਹਾ ਪਤਾ ਵੈਰੀਫਾਈ ਕਰਕੇ ਬਾਅਦ ਤੁਹਾਨੂੰ ਦੱਸ ਦੇਣਾ, ਵੈਰੀਫਾਈ ਕਰਦੇ ਮੈਂ ਦੱਸ ਦੇਣਾ ਕੋਈ।
ਅਸੀਂ ਵੈਰੀਫਾਈ ਕਰਨਾ ਹਜੇ, ਵੈਰੀਫਾਈ ਕੀਤੀ ਨਹੀਂ ਹੈਗੀ।
ਕਿਹੜੀ ਜਗ੍ਹਾ ਸਰ ਲੈ ਕੇ ਗਏ ਹੋ?
ਚੌਕੀ
ਕੋਈ ਨਹੀਂ, ਦੱਸਾਂਗੇ ਬਾਅਦ ਚ, ਕੋਈ ਨਹੀਂ, ਵੈਰੀਫਾਈ ਕਰ ਲੈਣਾ, ਦੱਸ ਦੇਣਾ, ਦੱਸ ਦੇਣਾ, ਦੱਸ ਦੇਣਾ ਭਾਜੀ।
ਵੈਰੀਫਾਈ ਕਰ ਲਈਏ, ਬਾਅਦ ਦੱਸ ਵੀ ਨਿਹੰਗ ਨੇ ਕੌਣ ਆ ਕੌਣ ਨਹੀਂ।
ਕੋਈ ਗੱਲ ਨਹੀਂ।